ਇਹ ਬਹੁਤ ਬੜਾ Fraud ਹੈ Punjab ਦਾ।
Eradi Tribunal ਇਹ ਕਦੋਂ ਆਇਆ ਸੀ?
ਹਾਂ, ਇਹ ਰਜੀਵ ਲੌਂਗੋਵਾਲ ਅਕਾਰਡ ਦੇ ਤਹਿਤ ਆਇਆ।
ਹੂੰ
ਜਦੋਂ ਰਜੀਵ ਲੌਂਗੋਵਾਲ ਸਮਝੌਤਾ ਚੌਵੀ ਜੁਲਾਈ ਉੱਨੀ ਸੌ ਪਚਾਸੀ ਨੂੰ ਹੁੰਦਾ, ਉੱਥੇ ਤਿੰਨ ਕਲੌਜਜ ਪਾਣੀ ਤੇ ਨੇ, ਨੌਂ ਪੁਆਇੰਟ ਇੱਕ, ਨੌਂ ਪੁਆਇੰਟ ਦੋ, ਨੌਂ ਪੁਆਇੰਟ ਤਿੰਨ।
ਹੂੰ ਹੂੰ
ਪਹਿਲਾ ਪਾਣੀ ਇਹ ਕਹਿਤਾ ਜਿੰਨਾ ਪਾਣੀ ਜਾਂਦਾ ਸਾਰਿਆਂ ਨੂੰ ਚੌਵੀ ਜੁਲਾਈ ਉੱਨੀ ਸੌ ਪਚਾਸੀ ਤੱਕ ਉਹ ਜਾਂਦਾ ਰਹੇਗਾ।
ਹੂੰ ਹੂੰ ਹੂੰ
ਦੂਜਾ ਉਹਦੇ ਚ ਕਲਾਜ ਇਹ ਸੀ ਕਿ ਜਿਹੜਾ ਟ੍ਰਿਬਿਊਨਲ ਜਿਹੜਾ ਬਣੇਗਾ, ਜਿਹੜਾ ਵਾਧੂ ਪਾਣੀ ਦਾ ਅੰਦਾਜ਼ਾ ਲਾਏਗਾ, ਇਹਦੇ ਤੋਂ ਜਿਹੜਾ ਤਾਂ ਪਾਣੀ ਜਾਣਾ ਉਹ ਤਾਂ ਜਾਣਾ ਹੀ, ਉਦੋਂ ਵਾਧੂ ਪਾਣੀ ਦਾ ਅੰਦਾਜ਼ਾ ਲਾਏਗਾ ਜਿਹੜਾ ਇਸ ਲੈਵਲ ਤੇ ਕਰੇਗਾ, ਸੁਪਰੀਮ ਕੋਰਟ ਦੇ ਜੱਜ ਦੀ ਅਗਵਾਈ ਦੇ ਵਿੱਚ ਮੰਨ ਲਓ ਚੀਜ਼ਾਂ ਨੇ।
ਹੂੰ ਹੂੰ ਹੂੰ
ਤੇ ਇੱਕ ਇਹ ਵੀ ਸੀ ਵੀ ਜਿਹੜੇ ਮੁਕੱਦਮੇ ਵਗੈਰਾ ਹੋਰ ਇੱਕ ਦੂਜੇ ਦੇ ਚੱਲਦੇ ਨੇ ਉਹ ਨਹੀਂ ਕੋਈ ਕਰਨਗੇ, ਅੱਗੇ ਆਪਸੀ ਨਿਬੇੜ ਲਏ ਜਾਣਗੇ।
ਹੂੰ
ਹੁਣ ਉਹਦੇ 'ਚ ਬਣ ਗਿਆ
Eradi Tribunal ਬਣ ਗਿਆ।
Eradi Tribunal ਬਣ ਗਿਆ। Eradi Tribunal ਨੇ ਇੰਟਰਮ ਰਿਪੋਰਟ ਦਿੱਤੀ ਉੱਨੀ ਸੌ ਸਤਾਸੀ 'ਚ।
ਉਹਦਾ ਜਿਸਟ ਕੀ ਸੀ?
ਉਹਦਾ ਜਿਸ ਤੇ ਸੀ ਉਹ ਕਹਿੰਦਾ ਪਾਣੀਓ ਬਹੁਤ ਜ਼ਿਆਦਾ ਹੈ, ਤੁਸੀਂ ਤਾਂ ਐਵੇਂ ਹੀ ਘਟਾਈ ਜਾਂਦੇ ਹੋ। ਪੰਦਰਾਂ ਪੁਆਇੰਟ ਪੰਝੱਤਰ ਐਮ ਏ ਐਫ ਦੀ ਬਜਾਏ ਉਹ ਕਹਿੰਦਾ ਪਾਣੀ ਸਤਾਰਾਂ ਪੁਆਇੰਟ ਸਤਾਰਾਂ ਐਮ ਏ ਐਫ ਹੈ, ਇੱਥੇ ਤਾਂ ਜ਼ਿਆਦਾ ਹੈ।
ਹੂੰ
ਇਹ ਤੇ ਸਭ ਨੇ ਆਬਜੈਕਸ਼ਨ ਕੀਤਾ ਕਿ ਇਹਨੂੰ ਇਹ ਅਧਿਕਾਰ ਕਿਹਨੇ ਦਿੱਤਾ ਹੈ, ਇਹ ਇਹ ਉਹਦਾ ਮੈਂਡੇਟ ਹੀ ਨਹੀਂ ਹੈ ਕਿ ਤੂੰ ਐ ਪਾਣੀ ਦੇਖਦਾ ਫਿਰੇ ਜਾਂ ਬਾਕੀ ਦੀਆਂ ਚੀਜ਼ਾਂ ਨੇ, ਜਾਂ ਪਾਣੀ ਫੁਲਾ ਕੇ ਇੱਧਰ ਉੱਧਰੋਂ ਨਦੀਆਂ ਟ੍ਰਿਬਿਊਟਰੀ ਪਾ ਕੇ ਹੋਰੇ ਪਾਣੀਓਂ ਵਧਾ ਦੇ ਕਿ ਪਾਣੀ ਇੰਨਾ।
ਹੂੰ ਹੂੰ ਹੂੰ।